ਮੈਂ ਕਿਹਾ ਉਧਰ ਥੋੜਾ ਦਰਸ਼ਨ ਮੇਲਾ ਕਰ ਲਈ ਮਾੜਾ।
ਉਧਰ ਬੈਠੇ ਆ ਅਸੀਂ।
ਕਿੱਥੇ?
ਅੰਦਰ ਹੀ ਅੰਦਰ ਹੀ ਅੰਦਰ ਬੈਠੇ ਆਂਗੇ।
ਆ ਗਈ ਬਸ ਮੈਂ।
ਉਹ ਭਾਈ ਡੱਲਾ ਆ ਗਿਆ, ਉਹ ਵੀ ਆ ਗਿਆ।
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉੱਚੇ ਟਿੱਬੇ ਉੱਤੇ ਜਾਂਦੇ ਹਨ। ਇਸ ਸਥਾਨ ਤੇ ਹੀ ਪਹਿਲਾਂ ਹੀ ਸ੍ਰੀ ਗੁਰੂ ਤੇਗ ਬਹਾਦਰ ਜੀ ਆਏ ਸਨ ਤੇ ਉਹਨਾਂ ਨੇ ਉਸ ਵੇਲੇ ਫਰਮਾਇਆ ਸੀ, ਇੱਥੇ ਮਹਾਂਬਲੀ ਯੋਧਾ ਆ ਕੇ ਬੈਠੇਗਾ। ਟਿੱਲੇ ਦੇ ਆਸ-ਪਾਸ ਬਹੁਤ ਸਫਾਈ ਹੈ, ਜੋ ਕਲਗੀਧਰ ਪਾਤਸ਼ਾਹ ਜੀ ਨੂੰ ਚੰਗਾ ਲੱਗਿਆ। ਸਿੰਘ ਜੀ ਨੇ ਕਿਹਾ ਤਾਂ ਅਨੰਦਪੁਰ ਸਾਹਿਬ ਵਾਲਾ ਦਮਦਮਾ ਹੈ। ਗੁਰੂ ਸਾਹਿਬ ਜੀ ਨੇ ਇੱਥੇ ਬਿਰਾਜਣ ਲਈ ਪਲੰਘ ਮੰਗਵਾਇਆ। ਆਪਣਾ ਗਰਮ ਕੱਸਾ ਖੋਲ੍ਹ ਕੇ ਉੱਤੇ ਸ਼ਸਤਰ ਰੱਖੇ। ਗੁਰੂ ਸਾਹਿਬ ਜੀ ਨੇ ਇਸੇ ਦਮਦਮੇ ਉੱਪਰ ਹੀ ਨਿਵਾਸ ਰੱਖਿਆ। ਵਾਹਿਗੁਰੂ ਮੇਰੇ ਬਾਜਾਂ ਵਾਲਿਆ।
ਉੱਥੇ ਉਹਨੇ ਕਿਹਾ ਸੀ ਗੁਰੂ
ਭਾਈ ਡੱਲਾ ਸਿੰਘ ਜੀ ਦੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਿੰਘਾਂ ਸਮੇਤ ਭਾਈ ਡੱਲ ਸਿੰਘ ਜੀ ਦੇ ਨਿਵਾਸ ਸਥਾਨ ਕਿਲ੍ਹੇ ਵਿੱਚ ਜਾਂਦੇ ਹਨ। ਭਾਈ ਡੱਲ ਸਿੰਘ ਪਰਿਵਾਰ ਸਮੇਤ ਆਪ ਗੁਰੂ ਪਾਤਸ਼ਾਹ ਤੇ ਸੰਗਤਾਂ ਨੂੰ ਲੰਗਰ ਛਕਾਉਣ ਦੀ ਸੇਵਾ ਕਰਦਾ ਹੈ। ਭਾਈ ਡੱਲਾ ਸਿੰਘ ਇੱਕ ਘੋੜਾ, ਦੋਸ਼ਾਲਾ ਤੇ ਮਾਇਆ ਗੁਰੂ ਜੀ ਨੂੰ ਭੇਟ ਕਰਦਾ ਹੈ।
ਵੀ ਭਾਈ ਕਣਕਾਂ ਕਿੰਨੇ ਪਾਣੀ ਦਰਖਤ, ਪਾਣੀ ਦੀਆਂ ਨਹਿਰਾਂ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਭਾਈ ਡੱਲਾ ਸਿੰਘ ਖੜ੍ਹੇ ਹਨ। ਗੁਰੂ ਪਾਤਸ਼ਾਹ ਭਾਈ ਡੱਲਾ ਸਿੰਘ ਜੀ ਨੂੰ ਕਹਿੰਦੇ ਹਨ ਕਿ ਦੇਖ ਭਾਈ ਡੱਲ ਸਿੰਘ, ਉਹ ਸਾਹਮਣੇ ਕਣਕਾਂ, ਅੰਬਾਂ ਦੇ ਦਰੱਖਤ, ਪਾਣੀ ਦੀਆਂ ਨਹਿਰਾਂ। ਇੰਨਾ ਸੁਣ ਕੇ ਭਾਈ ਡੱਲ ਸਿੰਘ ਕਹਿੰਦਾ ਹੈ ਕਿ ਮਹਾਰਾਜ, ਪਾਣੀ ਨਹੀਂ, ਰੇਤਾ ਚਮਕ ਰਿਹਾ ਹੈ। ਇੱਥੇ ਫਲਾਂ ਦੇ ਦਰੱਖਤ ਨਹੀਂ, ਦਰੱਖਤ ਕਿੱਥੇ, ਇੱਥੇ ਤਾਂ ਅੱਕ ਹਨ। ਮਹਾਰਾਜ, ਇੱਥੇ ਮਾਰੂ ਜ਼ਮੀਨ, ਇੱਥੇ ਕਣਕਾਂ ਕਿੱਥੇ? ਗੁਰੂ ਸਾਹਿਬ ਜੀ ਨੇ ਕਿਹਾ ਕਿ ਭਾਈ ਡੱਲ ਸਿੰਘ, ਜੇ ਤੂੰ ਅੱਜ ਹਾਂ ਕਹਿ ਦਿੰਦਾ ਤਾਂ ਇਹ ਸਾਰਾ ਕੁਝ ਅੱਜ ਹੀ ਹੋ ਜਾਣਾ ਸੀ। ਹੁਣ ਤੇਰੀਆਂ ਪੀੜ੍ਹੀਆਂ ਦੇਖਣਗੀਆਂ, ਗੁਰੂ ਸਾਹਿਬ ਦੇ ਕਹੇ ਬਚਨ ਸੱਤ ਹੋ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਸਰੋਵਰ ਦੀ ਕਾਰ ਸੇਵਾ ਆਪਣੀ ਢਾਲ ਨਾਲ ਪੰਜ ਢਾਲੇ ਭਰ ਕੇ ਕੱਢੀ। ਇਸ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਗੁਰੂਸਰ ਸਰੋਵਰ ਦੀ ਕਾਰ ਸੇਵਾ ਆਪਣੇ ਦੁਸ਼ਾਲੇ ਨਾਲ ਕੱਢੀ ਸੀ। ਇਸ ਲਈ ਇਹ ਲੋਕ ਕਹਾਵਤ ਬਣ ਗਈ, ਨੌਵੇਂ ਨੇ ਦੁਸ਼ਾਲੇ ਨਾਲ, ਦਸਵੇਂ ਨੇ ਢਾਲੇ ਨਾਲ। ਗੁਰੂ ਸਾਹਿਬ ਦੇ ਸਮੇਂ ਸੰਗਤਾਂ ਗੁਰੂਸਰ ਸਰੋਵਰ ਦੀ ਸੇਵਾ ਕਰਦੀਆਂ ਹੋਈਆਂ। ਵਾਹਿਗੁਰੂ।
ਵਾਹਿਗੁਰੂ। ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਸਥਾਨ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਵਾਨ ਵਿੱਚ ਬੈਠੇ ਹਨ। ਸਿੱਖ ਸੰਗਤਾਂ ਦਾ ਇਕੱਠ ਹੈ। ਸਜੇ ਹੋਏ ਦੀਵਾਨ ਵਿੱਚ ਮਾਤਾ ਸੁੰਦਰ ਕੌਰ ਜੀ ਤੇ ਮਾਤਾ ਸਾਹਿਬ ਕੌਰ ਜੀ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਤੋਂ ਆ ਕੇ ਦਰਸ਼ਨ ਕਰ ਰਹੇ ਹਨ। ਮਾਤਾ ਸਾਹਿਬ ਕੌਰ ਜੀ, ਦਮਦਮਾ ਸਾਹਿਬ ਤਲਵੰਡੀ। ਮਾਤਾ ਸਾਹਿਬ ਕੌਰ ਅਤੇ ਮਾਤਾ ਸੁੰਦਰ ਕੌਰ ਜੀ ਗੁਰੂ ਸਾਹਿਬ ਜੀ ਅੱਗੇ ਹੱਥ ਜੋੜ ਕੇ ਖੜ੍ਹੀਆਂ ਹਨ ਅਤੇ ਗੁਰੂ ਸਾਹਿਬ ਜੀ ਤੋਂ ਸਾਹਿਬਜ਼ਾਦਿਆਂ, ਮਾਤਾ ਗੁਜਰ ਕੌਰ ਅਤੇ ਸਿੰਘਾਂ ਬਾਰੇ ਪੁੱਛਦੀਆਂ ਹਨ। ਗੁਰੂ ਗੋਬਿੰਦ ਸਿੰਘ ਜੀ ਮਾਤਾਵਾਂ ਦੀ ਗੱਲ ਸੁਣ ਭਰੇ ਦੀਵਾਨ ਵਿੱਚ ਸੰਗਤਾਂ ਵੱਲ ਹੱਥ ਨਾਲ ਇਸ਼ਾਰਾ ਕਰਕੇ ਫਰਮਾਉਂਦੇ ਹਨ, ਇਸ ਪੜਨ ਕੇ ਸ਼ੀਸ਼ ਪਰ ਵਾਰ ਦੀਏ ਸੋ ਚਾਰ, ਚਾਰ ਮੂਏ ਤੋ ਕਿਆ ਭਇਆ, ਕਈ ਜੀਵਤ ਕਈ ਹਜ਼ਾਰ। ਵਾਹਿਗੁਰੂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪਾਵਨ ਸਰੂਪ ਨੂੰ ਲਿਖਾਉਣ ਦੀ ਤਿਆਰੀ ਲਈ ਕੋਈ ਸਿੰਘ ਸਿਹਾਈ ਤਿਆਰ ਕਰ ਰਿਹਾ ਹੈ, ਕੋਈ ਸਿੰਘ ਕਲਮਾਂ ਘੜ ਰਿਹਾ ਹੈ, ਕੋਈ ਕਾਗਜ਼ ਲੈ ਕੇ ਆ ਰਿਹਾ ਹੈ। ਇਹ ਸਾਰਾ ਕਾਰਜ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਵਿੱਚ ਹੋ ਰਿਹਾ ਹੈ। ਇਹ ਸਥਾਨ ਛੱਪੜੀ ਦੇ ਨੇੜੇ ਹੈ ਅਤੇ ਉਸ ਦੇ ਆਸੇ-ਪਾਸੇ ਫੈਂਸਿੰਗ ਕੀਤੀ ਹੋਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਵਾਸਤੇ ਇੱਕ ਬਹੁਤ ਸੁੰਦਰ ਸ਼ਮਿਆਨਾ ਲਗਵਾਇਆ ਗਿਆ। ਇਸ ਸ਼ਮਿਆਨੇ ਦੇ ਅੰਦਰ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਭਾਈ ਮਨੀ ਸਿੰਘ ਜੀ ਤੋਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾ ਰਹੇ ਹਨ। ਬਾਬਾ ਦੀਪ ਸਿੰਘ ਜੀ ਪੂਰੀ ਰਖਵਾਲੀ ਦਾ ਪ੍ਰਬੰਧ ਕਰ ਰਹੇ ਹਨ। ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾਈ ਜਾ ਰਹੀ ਸੀ ਤਾਂ ਸਿੰਘਾਂ ਨੇ ਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਸਾਨੂੰ ਅਰਥ ਕਰਕੇ ਦੱਸੋ। ਉਸ ਸਮੇਂ ਅੰਮ੍ਰਿਤ ਵੇਲੇ ਜੋ ਲਿਖਾਈ ਹੁੰਦੀ ਸੀ, ਗੁਰੂ ਸਾਹਿਬ ਨੂੰ ਸ਼ਾਮ ਨੂੰ ਲਿਖੀ ਬਾਣੀ ਦੀ ਕਥਾ ਸੁਣਾਉਂਦੇ। ਸੰਗਤਾਂ ਪਿਆਰ ਨਾਲ ਕਥਾ ਸੁਣਦੀਆਂ। ਜਿਨ੍ਹਾਂ ਹੜਤਾਲੀ ਗੁਰਮੁਖਾਂ ਨੇ ਆਦਿ ਤੋਂ ਅੰਤ ਤੱਕ ਕਥਾ ਸਰਵਣ ਕੀਤੀ, ਉਹਨਾਂ ਨੂੰ ਗੁਰੂ ਜੀ ਨੇ ਬ੍ਰਹਮ ਗਿਆਨੀ ਪਦਵੀ ਨਾਲ ਸਨਮਾਨਿਆ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਨੇ ਕਲਮਾਂ ਅਤੇ ਸਿਹਾਈ ਛੱਪੜੀ ਵਿੱਚ ਪਾ ਕੇ ਗੁਰੂ ਕਾਸ਼ੀ ਦਾ ਵਰ ਦਿੱਤਾ, ਜਿੱਥੇ ਗੁਰਦੁਆਰਾ ਲਿਖਣਸਰ ਸਾਹਿਬ ਬਣਿਆ ਹੋਇਆ ਹੈ। ਵਾਹਿਗੁਰੂ।
ਤਲਵੰਡੀ ਸਾਬੋ ਦਮਦਮਾ ਸਾਹਿਬ ਦੇ ਅਸਥਾਨ ਉੱਤੇ ਦੀਵਾਨ ਸਜਿਆ ਹੋਇਆ ਹੈ। ਗੁਰੂ ਦੀਆਂ ਸੰਗਤਾਂ ਬੈਠੀਆਂ ਹਨ। ਲਾਹੌਰ ਨਿਵਾਸੀ ਭਾਈ ਉਦੇ ਸਿੰਘ ਆਪਣੇ ਹੱਥੀਂ ਬੰਦੂਕ ਤਿਆਰ ਕਰਕੇ ਕਲਗੀਧਰ ਜੀ ਨੂੰ ਭੇਟ ਕਰਨ ਲਈ ਦੀਵਾਨ ਵਿੱਚ ਲੈ ਕੇ ਆਉਂਦਾ ਹੈ। ਵਾਹਿਗੁਰੂ।
ਅੱਛਾ, ਉਹ ਭੱਜ ਉਹ ਕਹਿੰਦਾ ਮੈਂ ਮੂਹਰੇ ਰਹੂੰਗਾ ਮੈਂ। ਉਹ ਇੱਕ ਪੱਗ ਬੰਨ੍ਹਦਾ ਬੰਨ੍ਹਦਾ ਉੱਡ ਗਿਆ।
ਵਾਹਿਗੁਰੂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਬੰਦੂਕ ਨਾਲ ਸਿੱਖੀ ਸਿਦਕ ਦੀ ਪਰਖ ਕੀਤੀ, ਜਿਸ ਵਿੱਚ ਭਾਈ ਟੱਲ ਸਿੰਘ ਤੇ ਉਸ ਦੀ ਫੌਜ ਸਫਲ ਨਹੀਂ ਹੋ ਸਕੀ, ਤਾਂ ਬਾਬਾ ਵੀਰ ਸਿੰਘ ਤੇ ਬਾਬਾ ਧੀਰ ਸਿੰਘ ਭੱਜੇ ਆਉਂਦੇ ਹਨ ਅਤੇ ਇੱਕ ਦੂਜੇ ਤੋਂ ਮੂਹਰੇ ਹੋ ਪਰਖ ਕਰਵਾਉਣ ਲਈ ਖੜ੍ਹੇ ਹੋਣ ਦੀ ਕੋਸ਼ਿਸ਼ ਕਰਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਉਹ ਹੋਰ ਪਿੰਡ ਜਿਹੜੀ ਪਾਉਂਦੇ ਅੱਛਾ, ਡੱਲਾ ਵਿਚਾਲੇ ਹੈ। ਅੱਛਾ,
ਨਹੀਂ,
ਹਾਂ ਹਾਂ, ਆ
ਵਾਹਿਗੁਰੂ।
ਇਹ ਹੁਣ ਇੱਕ ਆਹੀ ਕਹਿੰਦਾ ਮੈਂ ਉਹ ਕਹਿੰਦਾ ਮੈਂ ਹੁਣ, ਉਹ ਕਹਿੰਦਾ ਮੈਂ
ਇਹ ਭੱਜੇ ਜਾਂਦੇ ਨੇ, ਪੱਗ ਬੰਨ੍ਹਦਾ ਬੰਨ੍ਹਦਾ ਉੱਡ ਲਿਆ ਨਾ।
ਜਦੋਂ ਸੰਗਤਾਂ ਨੂੰ ਪਤਾ ਲੱਗਦਾ ਹੈ ਕਿ ਸ੍ਰੀ ਗੁਰੂ ਗੋਬਿੰਦ
ਖੇਡਦੇ ਨੇ, ਸਿਆਰ ਕਰ ਰਹੇ ਨੇ ਕਿਸਾਨਾਂ ਤੇ।
ਸਿੰਘ ਜੀ ਤਲਵੰਡੀ ਸਾਬੋ ਵਿਖੇ ਹਨ, ਤਾਂ ਸੰਗਤਾਂ ਤਲਵੰਡੀ ਸਾਬੋ ਵੱਡੀ ਗਿਣਤੀ ਵਿੱਚ ਆਉਂਦੀਆਂ ਹਨ। ਗੁਰੂ ਪਾਤਸ਼ਾਹ ਦੀਵਾਨ ਲਾਉਂਦੇ ਹਨ। ਕੋਈ ਸਿੰਘ ਘੋੜ ਸਵਾਰੀ ਕਰ ਰਿਹਾ ਹੈ, ਕੁਝ ਸਿੰਘ ਗੱਤਕਾ ਖੇਡ ਰਹੇ ਹਨ ਅਤੇ ਕੁਝ ਸਿੰਘ ਆਪਣੇ ਸ਼ਸਤਰ ਸਾਫ਼ ਕਰ ਰਹੇ ਹਨ। ਵਾਹਿਗੁਰੂ। ਸੱਚੇ ਪਾਤਸ਼ਾਹ ਜੀ। ਵਾਹਿਗੁਰੂ।
ਬੜੀ।
ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਹਾਜ਼ਰੀ ਵਿੱਚ ਤਖ਼ਤ ਸ੍ਰੀ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਤਲਵੰਡੀ ਸਾਬੋ ਵਿਖੇ 1706 ਈਸਵੀ ਨੂੰ ਖਾਲਸਾ ਸਾਜਨਾ ਦਿਵਸ ਵਿਸਾਖੀ ਜੋੜ ਮੇਲਾ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਇਆ ਗਿਆ। ਵਾਹਿਗੁਰੂ।
ਸਾਰੀ ਪੇਂਟਿੰਗ।
ਮੌਜੂਦਾ ਵਿਸਾਖੀ ਜੋੜ ਮੇਲਾ ਜੋ ਅੱਜ ਕੱਲ੍ਹ ਮਨਾਇਆ ਜਾਂਦਾ ਹੈ।
ਰਹਿ।
ਪੰਚ ਠੰਡੇ ਪਾਣੀ।